ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ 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 ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਸ਼ਬਦ ਸੁਣਾਏ ਤੁਹਾਡਾ ਬਾਪੂ।
ਸ਼ਬਦ ਸੁਣਾਏ ਤੁਹਾਡਾ ਬਾਪੂ, ਸ਼ਬਦ ਸੁਣਾਏ ਤੁਹਾਡਾ ਬਾਪੂ।
ਤ੍ਰੈ ਗੁਣ ਮੇਟੇ ਤੀਨੋਂ ਤਾਪੂ, ਤ੍ਰੈ ਗੁਣ ਮੇਟੇ ਤੀਨੋਂ ਤਾਪੂ।
ਤ੍ਰੈ ਗੁਣ ਮੇਟੇ ਤੀਨੋਂ ਤਾਪੂ, ਤ੍ਰੈ ਗੁਣ ਮੇਟੇ ਤੀਨੋਂ ਤਾਪੂ।
ਸੋਹੰਗ ਸ਼ਬਦ ਜਪਾਏ ਜਾਪ, ਸੋਹੰਗ ਸ਼ਬਦ ਜਪਾਏ ਜਾਪ।
ਸੋਹੰਗ ਸ਼ਬਦ ਜਪਾਏ ਜਾਪ, ਸੋਹੰਗ ਸ਼ਬਦ ਜਪਾਏ ਜਾਪ।
ਤਨ ਮਨ ਹੋਇਆ ਪਾਕੀ ਪਾਕ, ਤਨ ਮਨ ਹੋਇਆ ਪਾਕੀ ਪਾਕ।
ਤਨ ਮਨ ਹੋਇਆ ਪਾਕੀ ਪਾਕ, ਤਨ ਮਨ ਹੋਇਆ ਪਾਕੀ ਪਾਕ।
ਆਪਣੇ ਦਰਸ਼ ਦਾ ਖੋਲੇ ਤਾਕ, ਆਪਣੇ ਦਰਸ਼ ਦਾ ਖੋਲੇ ਤਾਕ।
ਆਪਣੇ ਦਰਸ਼ ਦਾ ਖੋਲੇ ਤਾਕ, ਆਪਣੇ ਦਰਸ਼ ਦਾ ਖੋਲ੍ਹੇ ਤਾਕ।
ਪੂਰਾ ਕਰੇ ਅੱਜ ਦਾ ਵਾਕ, ਪੂਰਾ ਕਰੇ ਅੱਜ ਦਾ ਵਾਕ।
ਪੂਰਾ ਕਰੇ ਅੱਜ ਦਾ ਵਾਕ, ਪੂਰਾ ਕਰੇ ਅੱਜ ਦਾ ਵਾਕ।
ਤੁਸੀਂ ਮੇਰੇ, ਮੈਂ ਤੁਹਾਡੀ ਜਾਤ, ਤੁਸੀਂ ਮੇਰੇ, ਮੈਂ ਤੁਹਾਡੀ ਜਾਤ।
ਤੁਸੀਂ ਮੇਰੇ, ਮੈਂ ਤੁਹਾਡੀ ਜਾਤ। ਤੁਸੀਂ ਮੇਰੇ, ਮੈਂ ਤੁਹਾਡੀ ਜਾਤ।
ਲੇਖੇ ਲਾਈ ਸਭਨਾ ਰਾਤ, ਲੇਖੇ ਲਾਈ ਸਭਨਾ ਰਾਤ।
ਲੇਖੇ ਲਾਈ ਸਭਨਾ ਰਾਤ, ਲੇਖੇ ਲਾਈ ਸਭਨਾ ਰਾਤ।
ਚਰਨ ਪ੍ਰੀਤੀ ਦੈ ਸੁਗਾਤ, ਚਰਨ ਪ੍ਰੀਤੀ ਦੈ ਸੁਗਾਤ।
ਚਰਨ ਪ੍ਰੀਤੀ ਦੈ ਸੁਗਾਤ, ਚਰਨ ਪ੍ਰੀਤੀ ਦੈ ਸੁਗਾਤ।
ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ।
ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ।
ਸਹਾਈ ਸਿਰ ਰੱਖੇ ਹਾਥ, ਸਦਾ ਸਹਾਈ ਸਿਰ ਰੱਖੇ ਹਾਥ।
ਸਦਾ ਸਹਾਈ ਸਿਰ ਰੱਖੇ ਹਾਥ, ਸਦਾ ਸਹਾਈ ਸਿਰ ਰੱਖੇ ਹਾਥ।
ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਹਰ ਭਗਤ ਮੰਗੇ ਮੰਗ, ਹਰ ਭਗਤ ਮੰਗੇ ਮੰਗ।
ਹਰ ਭਗਤ ਮੰਗੇ ਮੰਗ, ਹਰ ਭਗਤ ਮੰਗੇ ਮੰਗ।
ਪ੍ਰਭ ਅੱਗੇ ਝੋਲੀ ਡਾਹੀਆ, ਪ੍ਰਭ ਅੱਗੇ ਝੋਲੀ ਡਾਹੀਆ।
ਪ੍ਰਭ ਅੱਗੇ ਝੋਲੀ ਡਾਹੀਆ, ਪ੍ਰਭ ਅੱਗੇ ਝੋਲੀ ਡਾਹੀਆ।
ਤੇਰੇ ਦਰ ਨਾ ਜਾਵਾਂ ਸੰਗ, ਤੇਰੇ ਦਰ ਨਾ ਜਾਵਾਂ ਸੰਗ।
ਤੇਰੇ ਦਰ ਨਾ ਜਾਵਾਂ ਸੰਗ, ਤੇਰੇ ਦਰ ਨਾ ਜਾਵਾਂ ਸੰਗ।
ਭੁੱਲੀ ਮੈਨੂੰ ਜਗਤ ਲੁਕਾਈਆ, ਭੁੱਲੀ ਮੈਨੂੰ ਜਗਤ ਲੁਕਾਈਆ।
ਭੁੱਲੀ ਮੈਨੂੰ ਜਗਤ ਲੁਕਾਈਆ, ਭੁੱਲੀ ਮੈਨੂੰ ਜਗਤ ਲੁਕਾਈਆ।
ਤੇਰੇ ਚਰਨ ਇੱਕ ਆਨੰਦ, ਤੇਰੇ ਚਰਨ ਇੱਕ ਆਨੰਦ।
ਤੇਰੇ ਚਰਨ ਇੱਕ ਆਨੰਦ, ਤੇਰੇ ਚਰਨ ਇੱਕ ਆਨੰਦ।
ਮੇਰੇ ਸਾਜਣ ਸਾਚੇ ਮਾਹੀਆ, ਮੇਰੇ ਸਾਜਣ ਸਾਚੇ ਮਾਹੀਆ।
ਮੇਰੇ ਸਾਜਣ ਸਾਚੇ ਮਾਹੀਆ, ਮੇਰੇ ਸਾਚੇ ਮਾਹੀਆ।
ਨਿਤ ਗਾਵਾਂ ਤੇਰਾ ਛੰਦ, ਨਿਤ ਗਾਵਾਂ ਤੇਰਾ ਛੰਦ।
ਨਿਤ ਗਾਵਾਂ ਤੇਰਾ ਛੰਦ, ਨਿਤ ਗਾਵਾਂ ਤੇਰਾ ਛੰਦ।
ਦੂਜਾ ਰਾਗ ਨਾ ਕੋਈ ਅਲਾਇੰਦਾ, ਦੂਜਾ ਰਾਗ ਨਾ ਕੋਈ ਅਲਾਇੰਦਾ।
ਦੂਜਾ ਰਾਗ ਨਾ ਕੋਈ ਅਲਾਈਆ, ਦੂਜਾ ਰਾਗ ਨਾ ਕੋਈ ਅਲਾਈਆ।
ਤੂੰ ਮੁਕਾਉਣਾ ਮੇਰਾ ਪੰਧ, ਤੂੰ ਮੁਕਾਉਣਾ ਮੇਰਾ ਪੰਧ।
ਤੂੰ ਮੁਕਾਉਣਾ ਮੇਰਾ ਪੰਧ, ਤੂੰ ਮੁਕਾਉਣਾ ਮੇਰਾ ਪੰਧ।
ਮੈਂ ਤੇਰੀ ਓਟ ਤਕਾਈਆ, ਮੈਂ ਤੇਰੀ ਓਟ ਤਕਾਈਆ।
ਮੈਂ ਤੇਰੀ ਓਟ ਤਕਾਈਆ, ਮੈਂ ਤੇਰੀ ਓਟ ਤਕਾਈਆ।
ਜੋਤੀ ਜੋਤ ਸਰੂਪ ਹਰ, ਜੋਤੀ ਜੋਤ ਸਰੂਪ ਹਰ।
ਜੋਤੀ ਜੋਤ ਸਰੂਪ ਹਰ, ਜੋਤੀ ਜੋਤ ਸਰੂਪ ਹਰ।
ਆਪ ਆਪਣੀ ਕਿਰਪਾ ਕਰ, ਆਪ ਆਪਣੀ ਕਿਰਪਾ ਕਰ।
ਆਪ ਆਪਣੀ ਕਿਰਪਾ ਕਰ, ਆਪ ਆਪਣੀ ਕਿਰਪਾ ਕਰ।
ਦੇਵਣ ਹਾਰਾ ਸਾਚਾ ਵਾਰ, ਦੇਵਣ ਹਾਰਾ ਸਾਚਾ ਵਾਰ।
ਦੇਵਨ ਹਾਰਾ ਸਾਚਾ ਵਾਰ, ਦੇਵਨ ਹਾਰਾ ਸਾਚਾ ਵਾਰ।
ਸਿਰ ਮੇਰੇ ਹੱਥ ਟਿਕਾਏਂਦਾ, ਸਿਰ ਮੇਰੇ ਹੱਥ ਟਿਕਾਏਂਦਾ।
ਸਿਰ ਮੇਰੇ ਹੱਥ ਟਿਕਾਈਆ, ਸਿਰ ਮੇਰੇ ਹੱਥ ਟਿਕਾਈਆ।
ਸੋ
ਮੈਂ ਚਿਰੀ ਵਿਛੁੰਨੀ ਸਖੀ।
ਮੈਂ ਚਿਰੀ ਵਿਛੁੰਨੀ ਸਾਖੀ, ਮੈਂ ਚਿਰੀ ਵਿਛੁੰਨੀ ਸਾਖੀ।
ਮਿਲ ਸਤਿਗੁਰ ਮੀਤ ਮੁਰਾਰ, ਮਿਲ ਸਤਿਗੁਰ ਮੀਤ ਮੁਰਾਰ।
ਮਿਲ ਸਤਿਗੁਰ ਮੀਤ ਮੁਰਾਰ, ਮਿਲ ਸਤਿਗੁਰ ਮੀਤ ਮੁਰਾਰ।
ਤੇਰਾ ਦਰਸ਼ਨ ਪਾਵਾਂ ਅੱਖੀਂ, ਤੇਰਾ ਦਰਸ਼ਨ ਪਾਵਾਂ ਅੱਖੀਂ।
ਤੇਰਾ ਦਰਸ਼ਨ ਪਾਵਾਂ ਅੱਖੀਂ, ਤੇਰਾ ਦਰਸ਼ਨ ਪਾਵਾਂ ਅੱਖੀਂ।
ਮੀਟੇ ਅੰਧ ਅੰਧਿਆਰ, ਮੀਟੇ ਅੰਧ ਅੰਧਿਆਰ।
ਮੀਟੇ ਅੰਧ ਅੰਧਿਆਰ, ਮੀਟੇ ਅੰਧ ਅੰਧਿਆਰ।
ਕਿਤੇ ਰੁੱਲ ਨ ਜਾਵਾਂ ਕੱਖੀਂ, ਕਿਤੇ ਰੁੱਲ ਨ ਜਾਵਾਂ ਕੱਖੀਂ।
ਕਿਤੇ ਰੁੱਲ ਨ ਜਾਵਾਂ ਕੱਖੀਂ, ਕਿਤੇ ਰੁੱਲ ਨ ਜਾਵਾਂ ਕੱਖੀਂ।
ਕੀਮਤ ਪਾਵੀਂ ਆਪਣੇ ਦਵਾਰ, ਕੀਮਤ ਪਾਵੀਂ ਆਪਣੇ ਦਵਾਰ।
ਕੀਮਤ ਪਾਵੀਂ ਆਪਣੇ ਦਵਾਰ, ਕੀਮਤ ਪਾਵੀਂ ਆਪਣੇ ਦਵਾਰ।
ਸਦ ਚਰਨਾਂ ਦੇ ਵਿੱਚ ਰਖੀਂ, ਸਦ ਚਰਨਾਂ ਦੇ ਵਿੱਚ ਰਖੀਂ।
ਸਦਾ ਚਰਨਾਂ ਦੇ ਵਿੱਚ ਰਾਖੀ, ਸਦਾ ਦੇ ਵਿੱਚ ਰਾਖੀ।
ਬਖਸ਼ੀ ਸਾਚੀ ਧੂੜੀ ਛਾਰ, ਬਖਸ਼ੀ ਸਾਚੀ ਧੂੜੀ ਛਾਰ।
ਬਖਸ਼ੀ ਸਾਚੀ ਧੂੜੀ ਛਾਰ, ਬਖਸ਼ੀ ਸਾਚੀ ਧੂੜੀ ਛਾਰ।
ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ।
ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ।
ਆਤਮ ਪਰਮਾਤਮ ਤੇਰਾ ਹੋਏ ਪਿਆਰ, ਆਤਮ ਪਰਮਾਤਮ ਤੇਰਾ ਹੋਏ ਪਿਆਰ।
ਆਤਮ ਪਰਮਾਤਮ ਤੇਰਾ ਹੋਏ ਪਿਆਰ, ਆਤਮ ਪਰਮਾਤਮ ਤੇਰਾ ਹੋਏ ਪਿਆਰ।
ਆਇਆ ਸਾਹਿਬ ਘਰ ਮੇਰਾ ਨੀ ਸਖੀਓ, ਆਇਆ ਸਾਹਿਬ ਘਰ ਮੇਰਾ। ਆਇਆ ਸਾਹਿਬ ਘਰ ਮੇਰਾ ਨੀ ਸਖੀਓ, ਆਇਆ ਸਾਹਿਬ ਘਰ ਮੇਰਾ।
ਜਿੱਦਾਂ ਲਿਖਿਆ ਉਦਾਂ ਬੋਲਣਾ।
ਹੈਂ?
ਲਾਈਨ ਵੱਖਰੀ ਵੱਖਰੀ ਨਹੀਂ ਬੋਲਣੀ, ਜਿੱਦਾਂ ਲਿਖਿਆ ਉਦਾਂ ਹੀ ਕਰਨਾ। ਜਿੱਦਾਂ ਲਿਖਿਆ ਨਾ ਉਦਾਂ ਹੀ। ਮੇਰਾ ਨੀ ਸਖੀਓ ਆਇਆ ਸਾਹਿਬ ਘਰ ਮੇਰਾ।
ਭੁੱਖੀ ਕੱਲ ਕੱਖ ਚੌਕ ਨੇਰਾ, ਕੁੱਲੀ ਕੱਖ ਚੌਕ ਨੇਰਾ।
ਕੁੱਲੀ ਕੱਖ ਚੌਕ ਨੇਰਾ, ਕੁੱਲੀ ਕੱਖ ਚੌਕ ਨੇਰਾ।
ਸਖੀਆਂ ਰਿਆ ਜਣਾਈਆ, ਸਖੀਆਂ ਰਿਹਾ ਜਣਾਈਆ।
ਸਖੀਆਂ ਰਿਹਾ ਜਣਾਈਆ, ਸਖੀਆਂ ਰਿਹਾ ਜਣਾਈਆ।
ਡੁੱਬਦਾ ਤਾਰਨ ਹਾਰਾ ਬੇੜਾ, ਤੂੰ ਡੁੱਬਦਾ ਤਾਰਨ ਹਾਰਾ ਬੇੜਾ।
ਡੁੱਬਦਾ ਤਾਰਨ ਹਾਰਾ ਬੇੜਾ, ਡੁੱਬਦਾ ਤਾਰਨ ਹਾਰਾ ਬੇੜਾ।
ਚੱਪੂ ਆਪਣਾ ਨਾਮ ਲਗਾਈਆ, ਚੱਪੂ ਆਪਣਾ ਨਾਮ ਲਗਾਈਆ।
ਜਪੂ ਆਪਣਾ ਨਾਮ ਲਗਾਈਆ, ਜਪੂ ਆਪਣਾ ਨਾਮ ਲਗਾਈਆ।
ਨਾਮ ਰੱਖਿਆ ਸਿੰਘ ਸ਼ੇਰਾ, ਨਾਮ ਰੱਖਿਆ ਸਿੰਘ ਸ਼ੇਰਾ।
ਨਾਮ ਰੱਖਿਆ ਸਿੰਘ ਸ਼ੇਰਾ, ਨਾਮ ਰੱਖਿਆ ਸਿੰਘ ਸ਼ੇਰਾ।
ਆਪ ਆਪਣੀ ਦਇਆ ਕਮਾਈਆ, ਆਪ ਆਪਣੀ ਦਇਆ ਕਮਾਈਆ।
ਆਪ ਆਪਣੀ ਦਇਆ ਕਮਾਈਆ, ਆਪ ਆਪਣੀ ਦਇਆ ਕਮਾਈਆ।
ਗੁਰਮੁਖ ਵਸੇ ਸਾਚਾ ਖੇੜਾ, ਗੁਰਮੁਖ ਵਸੇ ਸਾਚਾ ਖੇੜਾ।
ਗੁਰਮੁਖ ਵਸੇ ਸਾਚਾ ਖੇੜਾ, ਗੁਰਮੁਖ ਵਸੇ ਸਾਚਾ ਖੇੜਾ।
ਚੇਲਾ ਆਪਣੀ ਸੇਵਾ ਲਾਈਆ, ਚੇਲਾ ਆਪਣੀ ਸੇਵਾ ਲਾਈਆ।
ਚੇਲਾ ਆਪਣੀ ਸੇਵਾ ਲਾਈਆ, ਚੇਲਾ ਆਪਣੀ ਸੇਵਾ ਲਾਈਆ।
ਦੂਰ ਦਰਾਡਾ ਆਇਆ ਨੇੜਾ, ਦੂਰ ਦਰਾਡਾ ਆਇਆ ਨੇੜਾ।
ਦੂਰ ਦਰਾਡਾ ਆਇਆ ਨੇੜਾ, ਦੂਰ ਦਰਾਡਾ ਆਇਆ ਨੇੜਾ।
ਨੇੜਨ ਨੇੜਾ ਰੂਪ ਦਰਸਾਈਆ, ਨੇੜਨ ਨੇੜਾ ਰੂਪ ਦਰਸਾਈਆ।
ਨੇੜਨ ਨੇੜਾ ਆਪਣਾ ਰੂਪ ਦਰਸਾਈਆ, ਨੇੜਨ ਨੇੜਾ ਆਪਣਾ ਰੂਪ ਦਰਸਾਈਆ।
ਜੋਤੀ ਜੋਤ ਸਰੂਪ ਹਰ, ਜੋਤੀ ਜੋਤ ਸਰੂਪ ਹਰ।
ਜੋਤੀ ਜੋਤ ਸਰੂਪ ਹਰ, ਜੋਤੀ ਜੋਤ ਸਰੂਪ ਹਰ।
ਆਪ ਆਪਣੀ ਕਿਰਪਾ ਕਰ, ਆਪ ਆਪਣੀ ਕਿਰਪਾ ਕਰ।
ਆਪ ਆਪਣੀ ਕਿਰਪਾ ਕਰ, ਆਪ ਆਪਣੀ ਕਿਰਪਾ ਕਰ।
ਕਰ ਮੈਂਡੇ ਲਾਇਆ ਡੇਰਾ, ਕਰ ਮੈਂਡੇ ਲਾਇਆ ਡੇਰਾ।
ਕਰ ਮੈਂਡੇ ਲਾਇਆ ਡੇਰਾ, ਕਰ ਮੈਂਡੇ ਲਾਇਆ ਡੇਰਾ।
ਆਇਆ ਸਾਹਿਬ ਘਰ ਮੇਰਾ ਨੀ ਸਖੀਓ, ਆਇਆ ਸਾਹਿਬ ਘਰ ਮੇਰਾ। ਆਇਆ ਸਾਹਿਬ ਘਰ ਮੇਰਾ ਨੀ ਸਖੀਓ, ਆਇਆ ਸਾਹਿਬ ਘਰ ਮੇਰਾ।
ਆਇਆ ਸਾਹਿਬ ਘਰ ਮੇਰਾ ਨੀ ਸਖੀਓ, ਆਇਆ ਸਾਹਿਬ ਘਰ ਮੇਰਾ। ਆਇਆ ਸਾਹਿਬ ਘਰ ਮੇਰਾ ਨੀ ਸਖੀਓ, ਆਇਆ ਸਾਹਿਬ ਘਰ ਮੇਰਾ।
ਪ੍ਰਗਟ ਹੋਇਆ ਆਪ ਭਗਵਾਨ, ਪ੍ਰਗਟ ਹੋਇਆ ਆਪ ਭਗਵਾਨ।
ਪ੍ਰਗਟ ਹੋਇਆ ਆਪ ਭਗਵਾਨ, ਪ੍ਰਗਟ ਹੋਇਆ ਆਪ ਭਗਵਾਨ।
ਗੁਰੂ ਸਿੱਖਾਂ ਨੂੰ ਦਿੱਤਾ ਗਿਆਨ, ਗੁਰ ਸਿੱਖਾਂ ਨੂੰ ਦਿੱਤਾ ਗਿਆਨ।
ਗੁਰ ਸਿੱਖਾਂ ਨੂੰ ਦਿੱਤਾ ਗਿਆਨ।
ਗੁਰ ਸਿੱਖਾਂ ਨੂੰ ਦਿੱਤਾ ਗਿਆਨ। ਸੋਹੰਗ ਸ਼ਬਦ ਹੈ ਮਹਾਨ, ਸੋਹੰਗ ਸ਼ਬਦ ਹੈ ਮਹਾਨ।
ਸੋਹੰਗ ਸ਼ਬਦ ਹੈ ਮਹਾਨ, ਸੋਹੰਗ ਸ਼ਬਦ ਹੈ ਮਹਾਨ।
ਸਿਮਰੇ ਜੀਵ ਪਾਪ ਲਹਿ ਜਾਨ, ਸਿਮਰੇ ਜੀਵ ਪਾਪ ਲਹਿ ਜਾਨ।
ਸਿਮਰੇ ਜੀਵ ਪਾਪ ਲਹਿ ਜਾਨ, ਸਿਮਰੇ ਜੀਵ ਪਾਪ ਲਹਿ ਜਾਨ।
ਕੁੰਭੀ ਨਰਕ ਸਿੱਖ ਨ ਜਾਨ, ਕੁੰਭੀ ਨਰਕ ਸਿੱਖ ਨ ਜਾਨ।
ਕੁੰਭੀ ਨਰਕ ਸਿੱਖ ਨ ਜਾਨ, ਕੁੰਭੀ ਨਰਕ ਸਿੱਖ ਨ ਜਾਨ।
ਆਦਿ ਅੰਤ ਪ੍ਰਭ ਵਿੱਚ ਸਮਾਨ, ਆਦਿ ਅੰਤ ਪ੍ਰਭ ਵਿੱਚ ਸਮਾਨ।
ਆਦਿ ਅੰਤ ਪ੍ਰਭ ਵਿੱਚ ਸਮਾਨ, ਆਦਿ ਅੰਤ ਪ੍ਰਭ ਵਿੱਚ ਸਮਾਨ।
ਆਵਨ ਜਾਵਨ ਦਾ ਪੰਧ ਮੁਕਾਨ, ਆਵਨ ਜਾਵਨ ਦਾ ਪੰਧ ਮੁਕਾਨ।
ਆਵਨ ਜਾਵਨ ਦਾ ਪੰਧ ਮੁਕਾਨ, ਆਵਨ ਜਾਵਨ ਦਾ ਪੰਧ ਮੁਕਾਨ।
ਵਿੱਚ 84 ਚੋਟਾਂ ਨਾ ਖਾਨ, ਵਿੱਚ 84 ਚੋਟਾਂ ਨਾ ਖਾਨ।
ਵਿੱਚ 84 ਚੋਟਾਂ ਨਾ ਖਾਨ, ਵਿੱਚ 84 ਚੋਟਾਂ ਨਾ ਖਾਨ।
ਸੋਹੰਗ ਸ਼ਬਦ ਮੇਰਾ ਨਾਮ ਪਹਿਚਾਨ, ਸੋਹੰਗ ਸ਼ਬਦ ਮੇਰਾ ਨਾਮ ਪਹਿਚਾਨ।
ਸੋਹੰਗ ਸ਼ਬਦ ਮੇਰਾ ਨਾਮ ਪਛਾਣ। ਸੋਹੰਗ ਸ਼ਬਦ ਮੇਰਾ ਨਾਮ ਪਛਾਣ।
ਮਹਾਰਾਜ ਸ਼ੇਰ ਸਿੰਘ ਦਿੱਤਾ ਗਿਆਨ। ਮਹਾਰਾਜ ਸ਼ੇਰ ਸਿੰਘ ਦਿੱਤਾ ਗਿਆਨ।
ਮਹਾਰਾਜ ਸ਼ੇਰ ਸਿੰਘ ਦਿੱਤਾ ਗਿਆਨ।
ਮਹਾਰਾਜ ਸ਼ੇਰ ਸਿੰਘ ਦਿੱਤਾ ਗਿਆਨ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਭੈਣ ਹਰਜੀਤ ਕੌਰ। ਇਹਨਾਂ ਤੋਂ ਬਾਅਦ ਸਤਵੀਰ ਸਿੰਘ ਜੀ ਤਿਆਰ ਰਹਿਣ।